ਚੱਲ ਚੜ੍ਹ ਜਾ ਮੰਨਿਆ, ਚੜ੍ਹ ਜਾ। ਇੱਕ ਪੈਰ ਤੇ ਰੱਖ ਹੀ ਸਕਦਾ ਵਾ। ਨਹੀਂ, ਇੱਕ ਪੈਰ ਤੇ ਰੱਖ ਸਕਦਾ ਨਾ ਉਹ?
ਨਹੀਂ।
ਹੈਂ?
ਨਹੀਂ ਰੱਖ ਸਕਦੇ।
ਕਿਉਂ? ਉਹ ਕਹਿੰਦਾ ਇੱਕ ਪੈਰ ਰੱਖੇ ਤੇ ਪੈਸੇ ਲੱਗਣੇ ਆ। ਓਯੋ ਅਸੀਂ ਓਏ ਦੋਵੇਂ ਰੱਖ ਲਈ ਭਾਊ। ਉਹ ਹੈਲੋ ਹੈਲੋ, ਉਹਨੇ ਦੋਵੇਂ ਪੈਰ ਰੱਖ ਲਏ, 80 ਨਿਕਲੇ ਵੇਟ ਉਹਦਾ। ਲੈਣੇ ਆ, ਲੈਣੇ ਆ? ਉਹ ਨਹੀਂ ਲੈਂਦਾ, ਉਹ ਨਹੀਂ ਲੈਂਦਾ ਪੈਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਅਸੀਂ ਹੁਣ ਸੇਵਾ ਕਰਨ ਚੱਲੇ ਆ। ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਕੀ ਸੇਵਾ ਕਰਦੇ ਆ ਅਸੀਂ, ਕੀ ਹੋ ਰਹੀ ਆ, ਕੀ ਚੱਲਦਾ ਉੱਥੇ, ਜਾ ਕੇ ਵਿਖਾਵਾਂਗੇ ਹੁਣ ਤੁਹਾਨੂੰ।
ਆਹੋ, ਤੇ ਆਪਣੇ ਨਾਲ ਜੁੜ ਚੁੱਕੇ ਆ ਜੀ ਆ ਸਾਰੀ ਸਾਧ ਸੰਗਤ, ਤੇ ਬੀਬੀਆਂ ਵਾਸਤੇ ਉਧਰ ਵੱਖਰੀ ਬੱਸ ਕਰ ਦਿੱਤੀ ਆ। ਤੇ ਹੁਣ ਅਸੀਂ ਚੱਲੇ ਆ ਜੀ। ਅਸੀਂ ਪਹੁੰਚ ਗਏ ਜੀ ਹੁਣ ਆ ਗੁਰਦੁਆਰਾ ਸਾਹਿਬ। ਇੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ।
ਮੈਂ 10 ਚੋਂ ਲਾ ਦਿਆ, ਹਾਂਜੀ, 10 ਚੋਂ ਲਾ ਦਿਆ ਸੇਵਾ ਕੋਈ ਬਾਤ
ਕਿਉਂ? ਠੀਕ ਆ। ਆ ਬਾਬਾ ਜੀ ਨੇ ਨਾ ਉਧਰ ਬੰਦੇ ਵੰਡ ਤੇ 10 ਉਧਰ ਕਰ ਦਿੱਤੇ ਆ, ਬਾਕੀ ਰਹਿ ਗਏ ਇੱਧਰ। ਇਹ ਹੁਣ ਵੇਖਦੇ ਕਿਹਦੀ ਵੰਡ ਚ ਆਉਂਦੇ ਆ।
ਉਹ ਜਿਹੜਾ ਸਟੋਰ ਹੈ ਗੰਢਿਆਂ ਵਾਲਾ, ਉੱਥੋਂ ਲੱਗ ਜਾਣਾ ਝਾੜੂ ਮਾਰਨ, ਸਾਰੇ ਡੇਰੇ 'ਚ ਮਾਰਨਾ। ਜਿਹੜੇ ਬਾਈ ਜੀ ਆ, ਜਿਹੜੀਆਂ ਭੈਣਾਂ ਹੈ, ਉਹ ਝਾੜੂ ਮਾਰਨ, ਜਾਂ ਬਜ਼ੁਰਗ ਆ ਜਿਹੜੇ, ਉਹ ਵੀ ਝਾੜੂ ਮਾਰਨ। ਬਾਕੀ ਜਿਹੜੇ ਮੁੰਡੇ ਆ, ਆ ਜਿਵੇਂ ਸਮਾਨ ਪਿਆ, ਆਹ ਸਾਰਾ ਚੱਕ ਕੇ ਝਾੜੂ ਮਾਰ।
ਇਧਰ ਬਾਬਾ ਜੀ ਇਹਨਾਂ ਨੂੰ ਵੀ ਸਮਝਾਉਂਦੇ ਆ। ਤੇ ਪਹਿਲਾਂ ਬਾਬਾ ਜੀ ਕਹਿੰਦੇ ਚਾਹ ਛਕ ਲਓ, ਐਨਰਜੀ ਆ ਜਾਊਗੀ ਤੁਹਾਡੇ ਵਿੱਚ। ਤੇ ਚਾਹ ਪ੍ਰਸ਼ਾਦਾ ਛਕ ਕੇ ਤੇ ਫਿਰ ਕਰਦੇ ਆ ਅੱਗੇ ਸ਼ੁਰੂ ਕੰਮ। ਆਹ ਸਾਡੇ ਮੰਨੇ ਦਾ ਦੇਖਿਆ ਤੁਸੀਂ?
ਬਹੁਤ ਸੋਹਣਾ ਬਹੁਤ ਵਧੀਆ, ਸਾਡੇ ਉਹ ਗਰੁੱਪ 'ਚ ਆਪਾਂ ਇਕੱਠੇ ਹੀ ਆ ਨਾ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ, ਸਹੀ ਆ।
ਬਹੁਤ ਸੋਹਣਾ, ਵਧੀਆ ਲੱਗਦਾ। ਤੂੰ ਸਾਡੇ ਨਾਲ ਪੱਕਾ ਹੋ ਗਿਆ ਸਾਡੇ ਨਾਲ।
ਆਹੋ, ਜ਼ਰੂਰ ਜ਼ਰੂਰ, ਅਸੀਂ ਇੱਥੇ ਹੀ ਆ ਤੇ
ਨਹੀਂ, ਇੱਥੇ ਨਹੀਂ, ਹਰ ਸਾਲ ਪੱਕਾ ਹੋ ਗਿਆ ਹੁਣ ਤੂੰ।
ਅਸੀਂ ਨਾ ਇੱਧਰ ਆਏ ਵਾਸ਼ਰੂਮ ਨੂੰ। ਮੈਨੂੰ ਇਹ ਸੀ ਕਿ ਸ਼ਾਇਦ ਬਾਬਿਆਂ ਦਾ ਇੰਨਾ ਵਧੀਆ ਵਾ ਡੇਰਾ, ਇੰਨਾ ਪੈਸਾ ਆਉਂਦਾ, ਬਾਬਿਆਂ ਦਾ ਬਾਥਰੂਮ ਬੜਾ ਵਧੀਆ ਹੋਣਾ। ਚੈੱਕ ਕਰੋ ਤੁਸੀਂ ਬਾਥਰੂਮ 'ਚ ਮੈਨੂੰ ਲੱਗਦਾ ਅਜੇ ਤੱਕ ਕਿਸੇ ਨੇ ਬੋਕਰ ਝਾੜੂ ਨਹੀਂ ਲਾਇਆ ਹੋਣਾ। ਤੇ ਅਵੱਲੀ ਗੱਲ ਆ, ਨਸ਼ੇ ਦੀਆਂ ਕੋਈ ਗੋਲੀਆਂ ਖਾ ਖਾ ਸੁੱਟਣ ਦਿਆ। ਉਹ ਚੈਣੀ ਖੈਣੀ ਦੇ ਪਏ ਆ। ਉਹ ਪਾਪਾ ਪਾਉਣਾ ਵਾ ਗੁਰੂਆ, ਵੇਖ ਤੇ ਸਹੀ, ਲੋਕਾਂ ਨੂੰ ਪਤਾ ਲੱਗਿਆ। ਤੇ ਆਵੇ ਚੈਣੀ ਖੈਣੀ ਖਾ ਖਾ ਕੇ ਕਿੰਨਾ ਕੁ ਸੁੱਟਿਆ ਦੇ ਆ, ਚੈੱਕ ਕਰ। ਇੱਧਰ ਦੇਖੋ ਭਾਜੀ, ਇਹ ਹੋਇਆ ਕੀ ਆ ਕਿ ਆਹ ਦੇਖੋ ਚੈਣੀ ਖੈਣੀ ਲਾ ਲੋਕਾਂ ਨੇ ਖਾ ਖਾ।
ਅਸੀਂ ਆਏ ਹਾਂ ਸੇਵਾ ਕਰਨ, ਪਰ ਮੇਰਾ ਹੁਣ ਮਨ ਕਰਿਆ ਹੈਗਾ ਇਸ ਚੀਜ਼ ਤੋਂ। ਆਹ ਦੇਖੋ, ਆਹ ਟੀਕੇ ਟੂਕੇ ਲਾਉਣ ਨੂੰ ਚੀਜ਼ਾਂ ਸੁੱਟੀਆਂ ਕਿੱਦਾਂ। ਤੇ ਗੁਰੂ ਘਰ ਦਾ ਬਾਥਰੂਮ ਜੇ ਵੇਖੋ ਤੁਸੀਂ, ਦੇਖ ਲਓ ਗੁਰੂ ਘਰ ਦਾ ਬਾਥਰੂਮ। ਬਾਥਰੂਮ ਤੋਂ ਹੁੰਦੇ ਹੋਏ ਜੀ ਮੈਂ ਨਿਕਲਿਆ ਬਾਹਰ ਨੂੰ ਤੇ ਮੈਨੂੰ ਦਿਖਿਆ ਜੀ ਇੱਧਰ ਲਵੇਰਿਆਂ ਦੇ, ਜਿਵੇਂ ਆਪਣੇ ਤਬੇਲਾ ਕਹਿ ਦਿੰਦੇ ਆਪਾਂ ਘੋੜੇ ਵਗੈਰਾ, ਇੱਦਾਂ ਇੱਧਰ ਲਵੇਰਾ ਬਾਬਿਆਂ ਦਾ ਸਾਰਾ, ਮੱਝਾਂ ਆ, ਗਾਵਾਂ ਆ, ਸੇਵਾ ਚੱਲਣ ਦੀ ਇੱਧਰ ਵੀ। ਇੱਧਰ ਆ ਗੰਢਿਆਂ ਦਾ ਗੋਦਾਮ, ਸਾਰੇ ਬੰਨੇ ਬਾਬਾ ਡਿਆ ਚੰਗੀ ਸਫਾਈ ਕਰਾਉਣ। ਸੇਵਾ ਕੀ ਲਾਹਾ ਲੈਣ ਦਾ ਪੂਰਾ। ਮੈਨੂੰ ਤੇ ਹੁਣ ਇਦਾਂ ਦੇ ਉਹ ਵਾਸ਼ਰੂਮ ਵਗੈਰਾ ਵੇਖ ਕੇ ਨਾ ਮੈਨੂੰ ਬੜਾ ਹੋਇਆ ਹੁਣ ਮਨ ਕਰੈਤਿਆ ਆ ਤੇ ਮੇਰਾ ਹੁਣ ਆਇਆ ਮਨ ਨਹੀਂ ਟਿਕਣ ਦਿਆ ਜੇ। ਮੈਨੂੰ ਇਹੀ ਲੱਗਣ ਦਿਆ ਕਿ ਇਹ ਬਸ ਸਫਾਈ ਜੀ ਹੋਈ ਆ, ਇਹ ਸੇਵਾ ਨਹੀਂ ਆ, ਸਫਾਈ ਜੀ ਹੋਈ ਆ। ਆਹ ਸਾਡੇ ਮਾਸਟਰ ਹੋਣੇ ਵੀ ਸੇਵਾ ਡੇ ਲੱਗੇ, ਇੱਧਰ ਮਾਮਾ ਜੀ ਆਪਣੇ ਤੇ ਇੱਧਰ ਆਪਣੇ ਉਹ ਮਾਮਾ ਜੀ ਵੀ ਲੱਗੇ ਇੱਕ ਹੋਰ ਗਾਂ, ਤੇ ਕੁਲਦੀਪ ਭਾ ਵੀ ਇੱਧਰ ਲੱਗਾ ਏ। ਹੋਰ ਵੀ ਬੀਬੀਆਂ ਭੈਣਾਂ ਡਈਆਂ ਉੱਧਰ ਸੇਵਾ ਕਰਨ ਸਾਰੇ ਬੰਨੇ। ਤੇ ਵਾਹਿਗੁਰੂ ਜੀ, ਕਿੱਥੇ ਝਾੜੂ ਕਿੱਥੇ ਜੇ?
ਵੀਰ ਜੀ, ਸਾਹਮਣੇ ਪਏ ਨੇ।
ਇੱਧਰ? ਚੱਲ ਠੀਕ ਹੈ, ਓਕੇ। ਅਸੀਂ ਵੀ ਕਰੀਏ ਸੇਵਾ, ਫਿਰ ਮਿਲਦੇ ਹੁਣ। ਬਹੁਤ ਘੱਟਾ ਚੜ੍ਹਿਆ ਇੱਥੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੜ੍ਹਿਆ ਘੱਟਾ ਮੈਂ ਕਿਹਾ ਇੱਥੇ। ਉਹ ਗੱਲ ਕਿ ਬਾਥਰੂਮਾਂ ਵਾਲੀ ਕਿ ਮੈਨੂੰ ਲੱਗਦਾ ਬਾਬਿਆਂ ਨੇ ਕਦੀ ਕਰਵਾਈ ਨਹੀਂ ਸੇਵਾ, ਕਿਉਂਕਿ ਤਨਖਾਹੀਏ ਵੀ ਆ, ਅਸੀਂ ਨਹੀਂ ਮੰਨਦੇ। ਉਹ ਚਲੋ ਮੈਂ ਮੰਨਦਾ ਕਰਮਾਂ ਦੀ ਗੱਲ ਠੀਕ ਆ, ਮੈਂ ਨਿੰਦ ਵਿਚਾਰ ਨਹੀਂ ਕਰਦਾ, ਪਰ ਦੇਖਿਆ ਜਾਵੇ ਤੇ ਫਿਰ ਉਹਦਾ ਜੇ ਸਾਡੇ ਹੁੰਦੇ ਇਹ ਚੀਜ਼ ਹੋਣੀ ਤੇ ਉਦੋਂ ਦਾ ਫਿਰ ਕੀ ਇਹ ਗੰਦ ਖਵਾਉਂਦੇ ਹੋਣਗੇ ਜਾਂ ਲੋਕਾਂ ਨੂੰ, ਜਾਂ ਫਿਰ ਗੰਦ ਪਸੰਦ ਹੋਊ ਇਹਨਾਂ ਨੂੰ। ਨਹੀਂ ਤੇ ਦੇਖੋ ਗੁਰੂ ਘਰਾਂ ਦੇ ਵਿੱਚ ਤਾਂ ਸੇਵਾ ਲੋਕ ਆਪਣੇ ਆਪ ਉੱਦਾਂ ਬਹੁਤ ਕਰ ਦਿੰਦੇ ਆ, ਕਿ ਨਹੀਂ ਮਾਮਾ? ਗੁਰੂ ਘਰਾਂ ਦੇ ਲੋਕੀ ਸੇਵਾ ਉੱਦਾਂ ਹੀ ਕਰ ਦਿੰਦੇ ਆ। ਅਸੀਂ ਹੁਣ ਜਾਣਾ ਇਹਦੋਂ ਬਾਅਦ ਦੂਸਰੇ ਪਾਸੇ, ਉੱਧਰ ਕਣਕ ਪਾਉਂਦੇ ਆ ਤੇ ਕਮਰਾ ਜਿਹਾ ਉਹ ਸਾਫ਼ ਡੇ ਕਰਨ ਲੋਕ, ਤੇ ਉੱਧਰਲੇ ਬੰਨੇ ਵੀ ਜਾਣਾ ਇਹਦੋਂ ਬਾਅਦ। ਸਿੱਧਾ ਚੱਲਦੇ ਆ ਜੀ ਹੁਣ ਉੱਥੇ। ਇੱਧਰ ਆ ਜੀ, ਉੱਧਰੋਂ ਕੂੜਾ ਵਗੈਰਾ ਲਿਆ ਕੇ ਜਿੰਨਾ ਵੀ ਛਿਲਤਰ ਵਗੈਰਾ ਹੈਗੀਆਂ ਵਾ, ਇੱਧਰਲੇ ਬੰਨੇ ਲਿਆ ਕੇ ਸੁੱਟ ਦਿੰਦੇ ਆ ਜੀ। ਇੱਧਰ ਦੇਖੋ, ਐ ਹੁੰਦੀ ਕਿ ਨਹੀਂ ਫੁੱਲਾਂ ਦੀ ਬਾਰਿਸ਼, ਕਿ ਨਹੀਂ ਕੁਲਦੀਪ ਸਿਆਂ? ਮੰਨਾ ਕੀ ਕਹੀ ਜਾਂਦਾ ਫੋਨ ਕਰਕੇ? ਉੱਤੋਂ ਕਰਕੇ ਸੇਵਾ ਜੀ। ਹੁਣ ਆ ਗਿਆ ਨੀਚੇ ਵੱਲ ਨੂੰ, ਇੱਥੇ ਡਿਆ ਹੁਣ ਸੇਵਾ ਕਰਨ। ਤੇ ਹੁਣ ਅਸੀਂ ਅੰਦਰ ਚੱਲੇ ਆਂ। ਰੱਖ ਲੋ ਬਿਰਧ ਬਾਣੇ ਕੀ ਲਾਜ। ਇੱਧਰ ਆ ਜੀ ਰੋਟੀਆਂ ਦੀ ਸੇਵਾ ਕਰਦੇ ਪਏ, ਸੁੱਕੀਆਂ ਰੋਟੀਆਂ ਸ਼ਾਇਦ ਮੇਰੇ ਖਿਆਲ ਨਾਲ ਡੰਗਰਾਂ ਨੂੰ ਖਵਾਉਣ ਵਾਸਤੇ ਹੋਣਗੀਆਂ।
ਚਲੋ ਸੇਵਕਾ, ਇੱਥੇ ਕੰਮ ਖਤਰੇ ਵਾਲਾ ਹੀ। ਇਹਦੇ ਕਰਕੇ ਜੈਕਾਰਾ ਲਾਉਂਦਾ, ਜੈਕਾਰਾ ਲਾ ਕੇ ਜੋਸ਼ ਆ ਜੇ ਅੰਦਰ ਦੇ ਅੰਦਰ। ਤੇ ਇਸ ਕਰਕੇ ਗੁਰੂ ਬੜੇ ਜੈਕਾਰੇ ਲਾਉਣਾ ਤੂੰ, ਮੈਂ ਵੇਖਿਆ ਤੈਨੂੰ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਤਾ ਜੀਤੋ ਜੀ ਦੇ ਗੁਰਦੁਆਰੇ ਆਏ ਹਾਂ, ਜਿਹੜਾ ਬਣਨ ਵਾਲਾ ਹੈ, ਉੱਥੇ ਅਸੀਂ ਸੇਵਾ ਕਰਨ ਦੇ ਆ। ਆਹ ਵੇਖ ਸਕਦੇ ਜੀ।
ਕੀ ਸੇਵਾ ਕਰਦੇ ਪਏ ਫਿਰ ਤੁਸੀਂ?
ਜਿਹੜੀ ਗੁਰੂ ਮਹਾਰਾਜ ਨੇ ਬਖਸ਼ੀ।
ਸੇਵਾ ਬਾਬਾ ਜੀ, ਪਹਿਲਾਂ ਤਾਂ ਕਣਕ ਦੀਆਂ ਬੋਰੀਆਂ ਚੱਕ ਕੇ ਚੱਕੀ 'ਚ ਪਾਈਆਂ ਜੀ, ਫਿਰ ਆ ਜਿੰਨੀਆਂ ਸੁੱਕੀਆਂ ਰੋਟੀਆਂ ਸਾਰੀਆਂ ਇਕੱਠੀਆਂ ਕਰਕੇ ਤੇ ਤੋੜਿਆਂ 'ਚ ਪਾਈਆਂ ਬਾਬਾ ਜੀ। ਉਹ ਤੋਂ ਬਾਅਦ ਇੱਕ ਗੱਡੀ ਆਈ ਹੈ ਜੀ ਆਪਣੇ ਕਰੋਕਰੀ ਦੇ ਸਮਾਨ 'ਚ, ਜਿਵੇਂ ਪਲੇਟਾਂ ਹੋ ਗਈਆਂ, ਉਹ ਲਾਈ। ਉਸ ਤੋਂ ਬਾਅਦ ਬਾਬਾ ਜੀ ਉਹ ਅੱਧੇ ਕੁ ਸੇਵਾਦਾਰ ਉਧਰ ਗਏ ਆ, ਥੋੜਾ ਸਮਾਨ ਲੈ ਕੇ ਆਉਂਦੇ ਆ ਜੀ। ਜੋ ਸੇਵਾ ਸਾਰੀ ਸੰਗਤ ਨੂੰ ਮਿਲਦੀ ਪਰ ਕਰੀ ਜਾਂਦੇ ਆ ਜੀ।
ਚਲੋ ਵਧੀਆ ਗੱਲ ਆ ਜੀ, ਕਰਨੀ ਵੀ ਚਾਹੀਦੀ ਆ।
ਹਾਂਜੀ,
ਤੇ ਹੋਰ ਕੋਈ ਬਚਨ?
ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ।
ਇੱਧਰ ਕਰਤੀ ਆਪਾਂ ਰੋਟੀਆਂ ਸੁੱਕਣੇ ਪਾ ਦਿੱਤੀਆਂ, ਥੋੜ੍ਹੀਆਂ ਜਿਹੀਆਂ ਗਿੱਲੀਆਂ ਸੀਗੀਆਂ। ਤੇ ਬਾਕੀ ਇੱਧਰ ਕਣਕਾਂ ਦੀਆਂ ਬੋਰੀਆਂ ਵੀ ਬੰਨ੍ਹਤੀਆਂ ਉਹਨਾਂ ਨੇ। ਹੁਣ ਕਹਿੰਦੇ ਚਾਹ ਛਕ ਲਓ ਆਣ ਕੇ, ਤੇ ਚਾਹ ਛਕਦੇ ਆ। ਬਾਕੀ ਜ਼ਿਆਦਾ ਸੰਗਤ ਆਉਣ ਦਾ ਇਹੀ ਮਤਲਬ ਆਪਣਾ ਫਾਇਦਾ ਹੋਇਆ ਕਿ ਜਿੰਨੀ ਛੇਤੀ ਹੋ ਸਕਿਆ ਓਨੀ ਛੇਤੀ ਸੇਵਾ ਵੀ ਹੋ ਗਈ, ਨਾਲੇ ਸਾਰਿਆਂ ਦੇ ਭਾਗਾਂ ਦੇ ਵਿੱਚ ਥੋੜ੍ਹੀ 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 ਸੇਵਾ ਆ ਗਈ। ਤੇ ਇਸ ਤਰਫ ਅਜੇ ਵੀ ਲੱਗੇ ਹੋਏ ਆ। ਆਪਾਂ ਛਕੀਏ ਚਾਹ ਤੇ ਉਹ ਤੋਂ ਬਾਅਦ ਫਿਰ ਕਰਦੇ ਆ ਅਗਲੀ ਸੇਵਾ ਜਾਂ ਫਿਰ ਜਾਣ ਦੀ ਤਿਆਰੀ। ਤੁਹਾਨੂੰ ਮਿਲਦੇ ਆ ਫਿਰ ਥੋੜ੍ਹੀ ਦੇਰ 'ਚ। ਆਹ ਬਾਬੇ ਨੇ ਯਾਰ ਸਾਡੇ ਨਾਲ ਮਜ਼ਾਕ ਕਰਤਾ, ਉਧਰੋਂ ਆਵਾਜ਼ਾਂ ਦੇਈ ਜਾਂਦੇ, ਕਹਿੰਦੇ ਆਜੋ ਚਾਹ ਛਕ ਲਓ। ਮੈਂ ਉੱਧਰੋਂ ਸੇਵਾ ਛੱਡ ਕੇ ਆ ਗਿਆ ਚਾਹ ਛਕਣ ਨੂੰ। ਤਾਂ ਫਿਰ ਹੁਣ ਆਪਾਂ ਛਕ ਆਈਏ ਅੰਦਰੋਂ। ਇੱਧਰ ਕੁਲਦੀਪ ਆ। ਬਿਲਕੁਲ ਅਮਰੂਦ ਵਾਲੇ ਪਕੌੜੇ, ਬਾਬੇ ਅਮਰੂਦ ਵਾਲੇ ਪਕੌੜੇ ਆਹੋ। ਤੇ ਇੱਧਰ ਬਹੁਤ ਸ਼ਾਨਦਾਰ ਉੱਦਾਂ ਦੇ ਗੁਰਦੁਆਰਾ, ਪਰ ਉਹੀ ਜਿਹੜੀਆਂ ਪਿੱਛੇ ਤੁਹਾਨੂੰ ਗੱਲਾਂ ਦੱਸੀਆਂ ਨਾ, ਸਿਰਫ ਉਹਨਾਂ ਕਰਕੇ ਥੋੜ੍ਹਾ ਜਿਹਾ ਮੇਰਾ ਮਨ ਕਰਿਆ ਗਿਆ ਇਸ ਚੀਜ਼ ਤੋਂ। ਕੁਲਦੀਪ ਆ ਚਲੀਏ। ਆ ਦੇਖ ਲਓ, ਮੈਂ ਕਦੋਂ ਦਾ ਇਹਨੂੰ ਡਿਆ ਕਹਿਣ ਤੇ ਉੱਠਣ ਨਹੀਂ ਡਿਆ, ਫੋਨ ਤੇ ਲੱਗਾ, ਫੋਨ ਤੇ, ਸਿਰਫ ਫੋਨ ਤੇ। ਆਇਆ। ਹੁਣ ਆਪਾਂ ਕਰ ਲਈਏ ਜੀ ਮੁਕੰਮਲ ਸੇਵਾ ਹੋ ਗਈ ਆ, ਮਤਲਬ ਰੱਬ ਵੱਲੋਂ ਕਰਵਾਈ ਗਈ ਆ ਤੇ ਆਪਾਂ ਕਰ ਲਈ ਆ। ਤੇ ਤੁਸੀਂ ਚੈੱਕ ਕਰ ਸਕਦੇ ਸਾਰੇ ਬੰਨੇ ਸਫਾਈ ਵਗੈਰਾ ਹੋ ਗਈ ਹੈ, ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਿਆ। ਤੇ ਵੀਰ ਜੀ ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਲੱਗਾ ਫਿਰ ਸੇਵਾ ਕਰਕੇ? ਨਜ਼ਾਰਾ ਨਹੀਂ, ਆਨੰਦਮਈ।
ਆਨੰਦ ਆਨੰਦ ਭਇਆ ਮੇਰੀ ਮਾਏ। ਬਸ ਉਹ ਗੱਲ ਕੀ ਆਨੰਦ ਮਿਲਦਾ ਹੈ ਸੇਵਾ ਕਰਕੇ। ਬਾਕੀ ਮੇਰੀਆਂ ਪਿਛਲੀਆਂ ਗੱਲਾਂ ਤੇ ਵੀ ਜ਼ਰੂਰ ਗੌਰ ਕਰਿਓ ਕਿ ਕੋਈ ਗੁਰੂ ਘਰ ਹੋਵੇ, ਕੁਛ ਵੀ ਹੋਵੇ, ਭਾਵੇਂ ਇੱਥੇ ਲੇਬਰ ਬਾਹਰ ਦੀ ਲੱਗੀ ਹੋਵੇ, ਜਿੱਦਾਂ ਕਿੱਦਾਂ ਵੀ ਆ, ਪਰ ਇੱਥੋਂ ਦੇ ਪ੍ਰਬੰਧਕਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਦੇ ਵਿੱਚ, ਕਿਉਂਕਿ ਸ਼ਾਇਦ ਮੈਨੂੰ ਲੱਗਦਾ ਵੀ ਗੁਰੂ ਘਰ ਦੇ ਵਿੱਚ ਆਹ ਸਭ ਕੁਝ ਨਹੀਂ ਹੋਣਾ ਚਾਹੀਦਾ। ਭਾਵੇਂ ਜੇ ਬੰਦ ਆ, ਜਿੱਦਾਂ ਕਿੱਦਾਂ ਵੀ, ਆਪਾਂ ਗੁਰੂ ਦਾ ਜਦੋਂ ਨਾਮ ਹੀ ਦੇ ਦਿੱਤਾ ਉਸ ਜਗ੍ਹਾ ਨੂੰ, ਉੱਥੇ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਆ। ਭਾਵੇਂ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਜਾਂ ਨਹੀਂ ਹੋਇਆ, ਉਹ ਗੱਲ ਮੈਟਰ ਨਹੀਂ ਕਰਦੀ, ਪਰ ਗੱਲ ਇਹ ਮੈਟਰ ਕਰਦੀ ਕਿ ਜਦ ਅਸੀਂ ਗੁਰੂ ਨੂੰ ਹੀ ਕਹਿ ਦਿੱਤਾ ਕਿ ਇੱਥੇ ਗੁਰੂ ਹੀ ਵਸੂਗਾ, ਤੇ ਫਿਰ ਆਪਾਂ ਉੱਥੇ ਗੰਦ ਥੋੜ੍ਹਾ ਨਾ ਪਾਵਾਂਗੇ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਮੈਨੂੰ ਬੜੇ ਜਾਣਿਆਂ ਨੇ ਕਿਹਾ ਕਿ ਇਹ ਵੀਡੀਓ ਨਹੀਂ ਪਾਉਣੀ, ਪਰ ਮੈਂ ਇਸ ਚੀਜ਼ ਨੂੰ ਤਾਂ ਜਾਗਰੂਕ ਕਰਨਾ ਚਾਹੁੰਦਾ ਜਾਂ ਤਾਂ ਅੱਗੇ ਲੈ ਕੇ ਆਉਣਾ ਚਾਹੁੰਦਾ ਹਾਂ ਕਿ ਸ਼ਾਇਦ ਇਹ ਚੀਜ਼ ਨੂੰ ਵੇਖ ਕੇ ਜਾਂ ਕੋਈ ਹੋਰ ਵੀ ਸਮਝ ਸਕਣ, ਤੇ ਜਾਂ ਫਿਰ ਜੋ ਕੁਝ ਕਰਦੇ ਇਵੇਂ ਦਾ ਆਣ ਕੇ ਗੁਰੂ ਘਰਾਂ ਦੇ ਵਿੱਚ, ਜੋ ਪਤਾ ਨਹੀਂ ਸਮਝ ਨਹੀਂ ਆਉਂਦੀ। ਇਹ ਇਹਨਾਂ ਦੀ ਜਨਰੇਸ਼ਨ ਚੰਗੀ ਆ, ਇੱਕ ਆ, ਇੱਕ ਇੱਧਰ ਬੈਠਾ ਵੀ ਫੋਨ ਵੇਖਣ ਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹਨਾਂ ਦੀ ਜਨਰੇਸ਼ਨ ਚੰਗੀ ਆ ਕਿ ਜਾਂ ਸਾਡੀ ਚੰਗੀ। ਆਪਾਂ ਸਿਰਫ ਇੱਕ ਚਾਹ ਦਾ ਪਿਆਲਾ ਲੈ ਕੇ ਬੈਠੇ ਆ ਤੇ ਇੱਧਰ ਵੀਰ ਪੂਰੀ ਗੇਮ ਖੇਡਣ ਦਿਆ, ਪੂਰੀ ਗੇਮ। ਅੱਕਦਾ ਨਹੀਂ ਤੂੰ? ਥੱਕਦਾ ਨਹੀਂ ਤੂੰ?
ਰਾਉਂਡ ਲਾਉਂਦੇ 30।
ਹੈ ਯਾਰ, ਸਾਡੀ ਜਨਰੇਸ਼ਨ 'ਚ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੀ ਫੋਨ ਵੀ ਵੇਖਿਆ ਹੋਊਗਾ ਇਦਾਂ। ਖਾਸ ਕਰ ਇੱਧਰ ਚਾਹ ਪੀਂਦਾ ਪੀਂਦਾ ਬੁੱਲ ਸੜਾ ਕੇ ਬਹਿ ਗਿਆ ਹੁਣ ਤੇ ਉਹ ਵੇਖਣ ਕੀ ਡਿਆ ਜਸਟ ਫੋਨ। ਤੁਸੀਂ ਪਿੱਛੇ ਵੀਡੀਓ ਦੇ ਵਿੱਚ ਵੇਖਿਆ, ਮੈਂ ਤੁਹਾਨੂੰ ਦਿਖਾਇਆ ਸੀ ਬਾਥਰੂਮ ਕਿ ਬਹੁਤ ਨਰਕ ਪਏ ਸੀਗੇ, ਤੇ ਆਹ ਹੁਣ ਮਾਮਾ ਜੀ ਹੋਣਾਂ ਨੇ ਸੇਵਾ ਲਾਈ ਇੱਥੇ ਤੇ ਸੇਵਾ ਕੀਤੀ ਆ। ਤੇ ਹੁਣ ਇੱਥੋਂ ਪੂਰਾ ਦੇਖੋ, ਤੁਸੀਂ ਪਿੱਛੇ ਵੀਡੀਓ ਵੇਖ ਲਿਓ। ਹੁਣ ਤੁਸੀਂ ਚੈੱਕ ਕਰ ਸਕਦੇ, ਸਾਰਾ ਇੱਧਰੋਂ ਸਾਫ਼ ਸਫਾਈ ਕਰ ਦਿੱਤੀ ਉਹਨਾਂ ਨੇ। ਤੇ ਅਜੇ ਹੋਰ ਡੇ ਕਰਨ ਇਹਨਾਂ ਨੇ ਕਰ ਦੇਣੀ ਸਾਫ਼ ਸਫਾਈ। ਵਧੀਆ ਲੱਗਦਾ ਯਾਰ ਇੱਦਾਂ ਸਾਫ਼ ਸੁਥਰਾ ਹੋਵੇ ਗੁਰੂ ਘਰ ਆ ਨਾਲੇ, ਤੇ ਨਹੀਂ ਚੰਗਾ ਲੱਗਦਾ ਗੁਰੂ ਘਰ ਦੇ ਵਿੱਚ ਇੱਦਾਂ ਗੰਦ ਪਾ ਕੇ ਰੱਖਣਾ, ਭਾਵੇਂ ਪ੍ਰਵਾਸੀ ਆ ਕੋਈ ਵੀ ਆ, ਪਰ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣੀ ਚਾਹੀਦੀ ਕਿ ਗੁਰੂ ਘਰ ਦੇ ਵਿੱਚ ਜਾ ਕੇ ਉੱਥੋਂ ਦੇ ਵਾਸ਼ਰੂਮ ਜਾਂ ਕਿਤੇ ਵੀ ਕੋਈ ਵੀ ਆ ਗੁਰੂ ਘਰ ਦਾ ਹਿੱਸਾ ਹੈ ਨਾ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਸਾਫ਼ ਰੱਖੋ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ, ਬਹੁਤ ਗੰਦ ਸੀ ਇੱਥੇ, ਸਾਫ਼ ਸਫਾਈ ਹੋ ਗਈ ਹੁਣ। ਇੱਥੋਂ ਕਰਕੇ ਜੀ ਸੇਵਾ ਜੀ ਹੁਣ ਚੱਲੇ ਆ ਨਾਨਕਸਰ ਵਾਲੇ ਬੰਨੇ। ਹੁਣ ਪਹੁੰਚ ਗਏ ਆਪਾਂ ਨਾਨਕਸਰ ਤੇ ਉਤਰੀਏ ਥੱਲੇ ਤੇ ਫਿਰ ਵੇਖਦੇ ਆ ਕੀ ਸੇਵਾ, ਤੇ ਫਿਰ ਲੱਗਦਾ ਪਤਾ ਤੇ ਫਿਰ ਸਭ ਕੁਝ ਸਾਂਝਾ ਕਰੀ ਚਲੀ ਜਾਵਾਂਗੇ। ਬਾਕੀ ਹੁਣ ਪਤਾ ਨਹੀਂ ਕਿਵੇਂ ਦਾ ਹੋਊਗਾ ਕਿਵੇਂ ਦਾ ਨਹੀਂ। ਬਾਕੀ ਉਹ ਜਿਹੜੀ ਪਿੱਛੇ ਮੈਂ ਵੀਡੀਓ ਦਿੱਤੀ ਉੱਤੇ ਗੌਰ ਜ਼ਰੂਰ ਕਰਿਓ ਉਸ ਚੀਜ਼ ਤੇ, ਵੱਧ ਤੋਂ ਵੱਧ ਉਹਨੂੰ ਸ਼ੇਅਰ ਵੀ ਕਰਿਓ। ਬਸ ਭਾਈਆ ਸਾਡਾ ਕਹਿੰਦਾ ਭਾਰੀ ਸੇਵਾ ਨਾ ਹੋਵੇ, ਮੇਰੇ ਤੋਂ ਨਹੀਂ ਚੁੱਕ ਹੋਣੀ, ਤੇ ਚੁੱਕ ਮੇਰੇ ਤੋਂ ਵੀ ਨਹੀਂ ਹੋਣੀ। ਵੈਸੇ ਵੀ ਉਦੋਂ ਦਾ ਲੱਕ ਦੁਖਣ ਦਾ ਉਦਾਂ ਆਪਾਂ ਹੈਂ ਅੱਡੀਆਂ ਪਾਟੀਆਂ ਆ।
ਅੱਡੀਆਂ ਪਾਟੀਆਂ।
ਚੱਲ ਤੁਹਾਡੀਆਂ ਤੇ ਅੱਡੀਆਂ ਦੀ ਗੱਲ ਆ, ਪਰ ਦਿਖਾ ਭਾਈਏ ਕਿਸੇ ਅੱਡੀਆਂ।
ਓ ਪਰ ਫਿਰ ਵੀ ਮੇਰੇ ਵੱਲੋਂ ਤੇ ਇਸ ਕਰਕੇ ਆ ਕਿ ਭਾਰ ਫਿਰ ਜ਼ਿਆਦਾ ਹੋਊਗਾ ਉਸ ਸਮੇਂ ਦੇ ਹਿਸਾਬ ਨਾਲ ਜਾਂ ਮੇਰੇ ਸਮੇਂ ਦੇ ਹਿਸਾਬ ਨਾਲ, ਇਸ ਕਰਕੇ ਇੱਧਰ ਲੈ ਕੇ ਜਾਣੀ ਅੰਦਰ ਤੇ ਇੱਧਰੋਂ ਕਹਿੰਦੇ 100 ਤੋੜਾ ਵਾ, 100 ਤੋੜਾ। ਗੁਰੂਆ ਇਹਨੂੰ ਪੁੱਛਦੇ ਭਲਾ ਕਿੱਦਾਂ ਵਾ। ਗੁਰੂਆ ਕਿੱਦਾਂ ਵਾ, ਜ਼ਿਆਦਾ ਭਾਰਾ ਕੰਮ ਤਾਂ ਨਹੀਂ ਨਾ ਤੇਰੇ ਲਈ? ਮੇਰੇ ਲਈ ਬਹੁਤ ਆ। ਹੈਂ?
ਅੰਦਰ ਜਾ ਕੇ ਉੱਤੋਂ ਲਗਾ।
ਅੱਛਾ, ਉਹ ਮੈਨੂੰ ਚੇਤਾ ਨਹੀਂ ਜੀ, ਇੱਧਰ ਸਾਰੇ ਬੰਨੇ ਵੀ ਹੈਗਾ, ਇੱਧਰ ਵੀ। ਤੇ ਮੇਰੇ ਖਿਆਲ ਨਾਲ ਰਸਦ ਵਗੈਰਾ ਹੋਊਗੀ ਜਾਂ ਬੀਜ ਵਗੈਰਾ ਹੋਣੇ। ਹੈ ਕੀ ਵੀਰ ਜੀ ਭਲਾ ਇਹਦੇ ਚ?
ਇਹ ਕਬੂਤਰਾਂ ਦਾ ਦਾਣਾ।
ਕਬੂਤਰਾਂ ਦਾ ਦਾਣਾ। ਅੱਛਾ ਲਓ ਜੀ, ਕਹਿੰਦੇ ਬਾਜਰਾ ਹੈ। ਕੋਲਡ ਸਟੋਰ ਆ ਇਹ ਬਾਬਾ ਜੀ, ਕੋਲਡ ਸਟੋਰ ਆ ਨਾ?
ਤੇ ਸਾਡੀ ਫੋਟੋ ਬਣਾਈ।
ਠੀਕ ਆ, ਸਹੀ ਆ। ਨਹੀਂ ਬਾਬਾ ਜੀ ਸੱਚੀ ਕਬੂਤਰਾਂ ਦਾ ਦਾਣਾ ਵਾ ਇਹ?
ਪਤਾ ਨਹੀਂ ਬਾਬਾ ਜੀ ਨੂੰ ਪਤਾ।
ਭੋਜਨ ਵਗੈਰਾ ਹੈ ਨਾ, ਉਹ ਰੱਖੇ ਹੋਏ ਰਸਤ ਵਗੈਰਾ, ਜਿਵੇਂ ਬੀਜ ਵਾਲੀਆਂ ਚੀਜ਼ਾਂ ਹੋ ਗਈਆਂ ਜਾਂ ਦਾਲਾਂ ਵਗੈਰਾ। ਤੇ ਮੈਂ ਸੱਚ ਇੱਥੇ ਵੇਖਿਆ ਵੀ ਕਬੂਤਰ ਬਹੁਤ ਰੱਖਦੇ ਆ ਯਾਰ, ਪਿੱਛੇ ਵੀ ਵੀਡੀਓ ਦੇ ਵਿੱਚ ਮੈਂ ਦਿਖਾਇਆ ਨਹੀਂ ਸੀਗਾ, ਉਹਦੇ ਵਿੱਚ ਵੀ ਹੈਗੇ ਸੀਗੇ। ਬਾਕੀ ਆ ਲਿਫਟ ਰਾਹੀਂ ਵੀ ਚੀਜ਼ ਤਾਂ ਜਾਂਦੀ ਹੈ।
ਧੰਨ ਗੁਰੂ, ਧੰਨ ਗੁਰੂ।
ਗੁਰੂ ਇਹ ਕੋਲਡ ਸਟੋਰ ਆ। ਹਾਂਜੀ, ਉਹ ਵੀਰ ਕਹਿੰਦਾ ਏਸੀ ਚਲਾਇਆ, ਮੈਂ ਨਹੀਂ ਕੋਲਡ ਸਟੋਰ ਆ, ਤਾਂ ਕਰਕੇ ਉਹਨਾਂ ਨੇ ਲਗਾਇਆ ਹੋਇਆ। ਨਾਲ ਬਹੁਤ ਠੰਡ ਆ, ਉੱਪਰ ਆ ਸ਼ਤੀਰੀਆਂ ਪਾਈਆਂ ਹੋਈਆਂ, ਬਾਲੇ ਵਗੈਰਾ ਪਾਏ ਹੋਏ। ਇਹ ਚ ਦਾਲਾਂ ਜੇ, ਆਹ ਦੇਖੋ ਦਾਲਾਂ ਵਾ ਕਈਆਂ ਚ, ਕਈਆਂ ਚ ਇੱਥੇ ਕਬੂਤਰਾਂ ਵਾਸਤੇ ਦਾਣਾ ਵੀ ਆ ਤੇ ਹੋਰ ਵੀ ਮਤਲਬ ਜਿੰਨੀ ਵੀ ਖਾਣ ਪੀਣ ਵਾਲੀ ਚੀਜ਼ ਆ ਸਾਰੀ ਉਹੀ ਆ। ਤੇ ਇੱਥੇ ਅਸੀਂ ਸੈਟਿੰਗ ਕਰਵਾ ਦਿੰਦੇ ਵੀਰ ਜੀ ਉਹਨਾਂ ਦੇ ਨਾਲ। ਇਹ ਮੈਂ ਵੀ ਬਾਜਰਾ ਹੈ। ਕਿੰਨੇ ਤੋੜੇ ਹੋਣੇ?
ਪੰਜ ਪੰਜ ਤੋੜੇ ਆਉਣੇ ਇੱਕ ਬੰਦੇ ਨੂੰ, ਪੰਜ ਪੰਜ ਤੋੜੇ, ਇੱਕ ਇੱਕ ਆ ਗਿਆ, ਚਾਰ ਚਾਰ ਹੋਰ ਪਏ ਆ।
ਇੱਕ ਇੱਕ ਜਣੇ ਨੂੰ ਹਨਾ, ਇੱਕ ਇੱਕ ਆ ਗਿਆ। ਤੇ ਚਲੋ ਵੇਖ ਲੈਂਦੇ ਵਾਕਈ ਇਦਾਂ ਹੁੰਦਾ ਆ।
ਇਹ ਲਿਆਉਣੇ ਪੈਣੇ ਆ, ਭਾਵੇਂ ਹੱਸ ਕੇ ਲਿਆਓ ਭਾਵੇਂ ਕਿੱਦਾਂ ਮਰਜ਼ੀ।
ਚਲੋ ਫਿਰ ਲਓ ਰੱਬ ਦਾ ਨਾਂ। ਕੁਲਦੀਪ ਤੇਰੇ 4 ਬੋਰੇ ਹੋਰ ਰਹਿ ਗਏ ਆ। ਭਾਰ ਲੈ ਕੇ ਬੰਦਾ ਚੜ ਸਕਦਾ ਆ, ਮਤਲਬ ਉਤਰਨਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ ਕਿਉਂਕਿ ਪੈਰਾਂ ਤੇ ਕੰਟਰੋਲ ਨਹੀਂ ਰਹਿੰਦਾ, ਪੌੜੀਆਂ ਹੈ। ਸੋ ਬਾਕੀ ਚਲੋ ਕਰੀਏ ਸੇਵਾ, ਬਾਕੀ ਰੱਬ ਦਾ ਨਾਂ ਲਓ, ਜਿੱਦਾਂ ਚੁੱਕਿਆ ਜਾਂਦਾ ਚੁੱਕ ਚੁੱਕ ਲਵਾਂਗੇ। ਧੰਨ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।